ਮਤੀ 23 8 24 ਇੱਕ ਜਿਹੜੀ ਐਪਲੀਕੈਂਟ ਹੈ ਰਾਕਾ ਮਸੀ ਪਤਨੀ ਮੰਗਾ ਮਸੀ ਉਹਨਾਂ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਕਿ ਬਿਮਾਰ ਸੀਗਾ ਜਿਸ ਦਾ ਨਾਮ ਸੈਮੂਲ ਮਸੀ ਉਮਰ 30 ਸਾਲ ਹੈ ਉਹ ਬਿਮਾਰ ਸੀਗਾ ਉਹਨੂੰ ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੀ ਜੋ ਸੀ ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ ਜਿਨ੍ਹਾਂ ਦਾ ਨਾਮ ਜੈਕਬ ਮਸੀ ਅਤੇ ਬਲਜੀਤ ਸਿੰਘ ਹੈ ਤੇ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਸ ਬੱਚੇ ਦੀ ਜਿਹੜੀ ਡੈਥ ਹੋ ਗਈ ਸੀ ਸੋ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ ਇਸ ਸਾਰੇ ਵਾਕਿਆ ਦੀ ਇਨਫੋਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ ਦਾਰੀਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਜਿਹੜੇ ਪਹਿਲਾਂ ਇੱਕ ਐਫਆਈਰ ਰਜਿਸਟਰ ਕੀਤੀ ਹੈ ਐਫਆਈਰ ਨੰਬਰ 88/23824 اور اس ਤੋਂ ਬਾਅਦ ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕੇ ਜੋ ਡਿਸਟ੍ਰਿਕਟ ਮੈਜਿਸਟਰੇਟ ਹੈ ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ਾਮੀਸ਼ਨ ਕੀਤਾ ਗਿਆ ਬਾਡੀ ਨੂੰ ਪੋਸਟਮਾਰਟ ਸਿਵਲ ਹਸਪੀਟਲ ਲੈ ਜਾ ਕੇ ਉਹਦਾ ਅਸ ਪਰ ਪ੍ਰੋਸੀਜਰ ਜੋ ਲਾ ਪਰ ਪ੍ਰੋਸੀਜਰ ਆ ਪੋਸਟਮਾਰਟਮ ਕੀਤਾ ਗਿਆ اور ਸਾਥੀ ਜੋ ਅਕਿਊਜ਼ਡ ਹੈਗੇ ਜਕਰਮਸੀ ਬਲਜੀਤ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਟਰੀ ਕੀਤਾ ਜਾ ਰਿਹਾ ਹੈ। ਅ ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ ਜਿਸ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ। ਤੋਂ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ ਜੋ ਰੈਫਰਲ ਬਾਡੀ ਦੀ ਉਸ ਤੋਂ ਔਰ ਪਲਸ ਜਿਹੜੇ ਵਿਕਟਮ ਹੈ ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ ਤੋਂ ਹਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਊਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕਾਜ਼ ਆਫ ਡੈਥ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਰੀ ਸੋਨੂੰ ਲੱਗੀ ਇਹਨਾਂ ਦਾ ਵੀ ਕੋਈ ਸਾਹਮਣੇ ਆਇਆ ਕਿ ਇਹ ਇਨਸੀਡੈਂਟ ਐਸਾ ਇਨਸੀਡੈਂਟ ਕੋਈ ਪਹਿਲਾਂ ਵੀ ਹੋਇਆ ਹੋਵੇ ਜਿਹੜਾ ਇਸ ਕਿਉਂਕਿ ਉਹ ਲੋਕ ਮੈਡੀਕਲ ਕਰ ਰਹੇ ਆ ਇਹ ਇਨਸੀਡੈਂਟ ਬਾਰੇ ਹਲੇ ਤੋ ਇਸ ਰਦੀਚੇ ਸਾਹਮਣੇ ਨਹੀਂ ਆਈਏ ਬਟ ਡੈਫੀਨਿਟਲੀ ਅਸੀਂ ਇਹ ਦੀ ਪੁਛਕੀਚ ਕਰਦੇ ਆ ਇਧਰ ਰਿਮਾਂਡ ਲੈ ਕੇ ਅਸੀਂ ਪੁੱਛਾਂਗੇ ਕਿ ਇਹਨਾਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਹੈ ਕਿਉਂਕਿ ਇਹ ਇਨਸੀਡੈਂਟ ਪੂਰਾ ਸਾਹਮਣੇ ਨਹੀਂ ਆਂਦਾ ਜੇਕਰ ਵਿਕਟਮ ਦੇ ਮਦਰ ਜਿਹੜੇ ਆ ਉਹ ਪੁਲਿਸ ਦੇ ਕੋਲ ਜਾ ਕੇ ਆਪਣਾ ਪੂਰਾ ਜਿਹੜਾ ਬਿਆਨ ਵਗੈਰਾ ਨਾ ਦਿੰਦੇ ਕਿਉਂਕਿ ਉਹਨਾਂ ਨੇ ਆਲਰੇਡੀ ਜੋ ਹੈ ਉਹਦਾ ਸੰਸਕਾਰ ਕਰਤਾ ਸੀ ਮਤਲਬ ਉਹਨੂੰ ਲਕਤਾਤਾ ਸੀ ਤੋ ਤੰਨੇ ਲੋਕ ਸਰ ਬਹੁਤ ਬਾਰ ਕਿੰਨੇ ਲੋਕਾਂ ਨੇ ਸੱਚਾ ਕੀਤਾ ਹੈ ਦੇ ਆਰਾਊਂਡ ਆਰ ਦਾ ਸਲੋਗੇ ਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਆ ਬਾਈ ਨੇਮ ਹੈ ਜਿਨ੍ਹਾਂ ਨੂੰ ਪਛਾਣਦੇ ਵੀ ਆ ਇਹਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਬਾਕੀਆਂ ਦੀ ਹਲੇ ਬਾਲਜਾ ਗਿਆ ਸਭੀ ਗੱਲ ਸਭ ਨੂੰ ਇਹ ਨਹੀਂ ਪਤਾ ਕਿ ਅੰਦਰ ਡਾਕਟਰ ਸਕੂਲ ਵੀ ਲੈ ਗਿਆ ਹਸਪੀਟਲ ਅੰਦਰ ਕੀ ਹਾਂਜੀ ਇਹ ਉਹ ਡੂਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀ ਹੈ ਇਹਨਾਂ ਨੇ ਲਜਾਨ ਦੇ ਉੱਤੇ ਡਾਕਟਰ ਦੇ ਕੋਲ ਲਿਗਾ ਲੇਕਿਨ ਉਹ ਵਾਪਸ ਵੀ ਜੋ ਹੈ ਬੋਡੀ ਨੂੰ ਵਾਪਸ ਉਹਦੇ ਘਰੇ ਛੱਡਦਾ ਸੀ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਨਹੀਂ ਬਚਾ ਕੋਈ ਆਈਡੀਆ ਲੱਗ ਸਕਿਆ ਕਿ ਟੋਟਲੀ ਕਿੰਨੇ ਜਾਣੇ ਨੇ ਇਸ ਦਾ ਬਿਲਕੁਲ ਜਾਨ ਦਿੱਤਾ ਹੈ ਇਹ ਐਕਚੁਅਲੀ ਜੋ ਵਿਕਟਮ ਹੈ ਉਹਨਾਂ ਦਾ ਤੋਂ ਇਹ ਹੈ ਨਾ ਕਿ ਇਹਨਾਂ ਤੋਂ ਅਲਾਵਾ ਵੀ 8 ਦੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਹੈ ਜਾਂ ਮਾਰ ਪਟਾਈ ਕੀਤੀ ਸੀ ਪਰ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਕਲੀਅਰ ਹੋ ਜਾਊਗੀ ਜਦੋਂ ਇਹਨਾਂ ਦਾ ਪੁਲਿਸ ਰਿਪੋਰਟ ਜਿਹੜਾ ਹੈ ਉਸ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵੀਡੈਂਸ ਤੋਂ ਵੀ ਸਾਨੂੰ ਕਲੀਅਰ ਹੋ ਜਾਊਗਾ ਤਾਂ ਜੈਕ ਮੁਸੀ ਤੋਂ ਇਲਾਵਾ ਬਰਜੀਤ ਸਿੰਘ ਉਰਫ सोनू ਦਾ ਵਿੱਚ ਕੀ ਇਹਦਾ ਰੋਲ ਰਿਹਾ ਹੈ ਦੋਨੋਂ ਦਾ ਇਹੀ ਰੂਲ ਰੂਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਇਹਨੂੰ ਬੰਦ ਕੀ ਨੰਨ ਫਿੱਦੀ ਕੁਤਮਾਰ ਕੀ ਕੀਤੀ ਆ ਇਹੀ ਰੂਲ ਹੈ